ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਦਾ ਪਿੰਡ ਪੈਂਦਾ, ਜਟਾਣਾ ਕੋਠੇ ਪੈਂਦਾ, ਖੇਤਾਂ ਦੇ ਵਿੱਚ ਮੱਲੀਆਂ ਦੇ ਤੇ ਸਹਿਣੇ ਦੇ ਸੈਂਟਰ ਦੇ ਵਿੱਚ, ਉੱਥੋਂ ਕਵਰ ਕਰਦੇ ਪਏ ਆ। 81468 35939, 81468 35939 ਵੀਰ ਦਾ ਮੋਬਾਈਲ ਨੰਬਰ ਆ। ਸੋ ਇਹ ਸਾਹਮਣੇ ਸਕਰੀਨ ਤੇ ਮੱਝ ਦੇਖਦੇ ਪਏ ਆ, ਤੋਕੜ ਮੱਝ ਆ, ਗੱਭਣ, ਚੈੱਕ ਦੇ ਵਿੱਚ ਆਉਂਦੀ ਕੋਈ ਨਹੀਂ। ਇਹਦੇ ਟੀਕਾ ਭਰਾਈ ਨੂੰ ਅੱਜ 33 ਦਿਨ ਹੋ ਚੁੱਕੇ ਹੈਗੇ। 14 70 10 ਦਾ ਇਹਦੇ ਸੀਮਨ ਲੱਗਿਆ ਹੋਇਆ ਹੈਗਾ ਤੇ ਤੀਸਰਾ ਸੂਆ ਝੋਟੀ ਇਸ ਵਕਤ ਇਹ ਸੂਈ ਹੋਈ ਹੈਗੀ ਤੇ ਚੌਥੇ ਸੂਏ ਲਈ ਸੀਮਨ ਲੱਗਿਆ ਹੋਇਆ ਤੇ ਸੂਈ ਨੂੰ ਲਗਭਗ ਹੋ ਗਏ ਨੂੰ 7.5 ਮਹੀਨੇ ਤੇ 35 ਦਿਨ ਮੰਨ ਕੇ ਚਲੋ ਵੀ 40 ਦਿਨ ਦੇ ਹਲੇ ਘੱਟ ਆ ਗਏ, 35 ਕੁ ਦਿਨ ਹੋ ਗਏ ਸੀਮਨ ਲੱਗੇ ਨੂੰ। 14 70 10 ਦਾ ਸੀਮਨ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ, ਦੋ ਇਹਦੇ ਸਟਾਰ ਰਖਾਏ ਗਏ ਹੈਗੇ ਤੇ ਤੀਜਾ ਸੂਆ ਸੂਈ ਹੋਈ ਆ। ਪਹਿਲੇ ਸੂਏ ਵੀਰ ਹਰਿਆਣਾ ਦੇ ਵਿੱਚੋਂ ਲੈ ਕੇ ਆਏ ਸੀ ਪਲੂਣ ਝੋਟੀ ਦਾ 14 ਲੀਟਰ ਦੁੱਧ ਕੰਡਾ ਮਾਰ ਕੇ ਜਾਵਾਂ ਤੇ ਦੂਜੇ ਸੂਏ ਝੋਟੀ ਚਲੀ ਗਈ ਸੀ ਇਹ 16 ਤੋਂ ਲੈ ਕੇ 17 ਲੀਟਰ ਤੱਕ। ਤੇ ਇਸ ਵਾਰ ਜਦੋਂ ਸੂਈ ਸੀਗੀ, ਇਹ ਸਰਦੀਆਂ ਦੇ ਦਿਨਾਂ ਵਿੱਚ ਸੂਈ ਸੀ, ਉਸ ਟਾਈਮ ਵੀਰ ਕਹਿੰਦਾ 18 ਕਿਲੋ ਦੁੱਧ ਕੰਡੇ ਤੇ ਧਰ ਕੇ ਆਪਾਂ ਚੋ ਕੇ ਘਰੇ ਦੇਖ ਲਿਆ। ਤੇ ਹੁਣ ਇਸ ਵਕਤ ਹੈਗੀ ਇਹ ਤੋਕੜ, ਅੱਧ ਤੋਕੜ ਜਿਹਨੂੰ ਕਹਿ ਦਿੰਦੇ ਆਪਾਂ। ਤੇ ਆਹ ਖੜੀ ਹੈ ਇਹਦੀ ਕੱਟੀ। ਕੱਟੀ ਮੰਨ ਕੇ ਚਲੋ ਜੇ ਕਿਸੇ ਵੀਰ ਨੇ ਖਰੀਦਣੀ ਹੋ ਤਾਂ ਇਹਦੀ ਪ੍ਰਾਈਸ ਲਹਿਦਾ ਹੋਊਗੀ ਕੱਟੀ ਦੀ। ਤੇ ਬਾਕੀ ਵੀਰ ਦੇ ਹੋਰ ਪਸ਼ੂ ਵਗੈਰਾ ਦੇਖੋ ਵੀ ਚੰਗੇ ਹਰਿਆਣਾ ਦੇ ਵਿੱਚੋਂ ਲੈ ਕੇ ਸਾਰੇ ਪਸ਼ੂ ਸਿਲੈਕਟਡ ਬਾਈਆਂ ਦੇ ਤਿਆਰ ਕਰੇ ਵੇ। ਸੋ ਕੋਨੇ ਦੇਖੋ, ਝੋਟੀ ਚੰਗੀ ਖੜੀ ਆ। ਤੇ ਆਪਾਂ ਗੱਲ ਕਰਦੇ ਆ ਜਿਹੜੀ ਫਿਲਹਾਲ ਸਕਰੀਨ ਦੇ ਸਾਹਮਣੇ ਆਪਾਂ ਮੱਝ ਦੇਖਦੇ ਪਏ ਆ, ਤੀਜਾ ਸੂਆ ਸੂਈ ਹੋਈ ਆ, 7 7.5 ਮਹੀਨੇ ਲਗਭਗ ਹੋ ਗਏ ਇਹਨੂੰ ਸੂਈ ਨੂੰ ਤੇ ਥਾਪੀ ਤੇ ਮਿਲਦੀ ਆ, ਜਿਹਨੂੰ ਕਹਿ ਦਿੰਦੇ ਆ ਵੀ ਚਾਟ ਪਾਓ ਤੇ ਮੂਹਰੇ ਬਹਿ ਜਾਓ, ਕੋਈ ਬੱਚਾ ਛੱਡਣ ਦੀ ਲੋੜ ਨਹੀਂ, ਕੋਈ ਹੋਰ ਨਹੀਂ। ਵੈਸੇ ਕੱਟੀ ਆਪਾਂ ਦਿਖਾ ਨੇ, ਕੱਟੀ ਦੇਖ ਕੇ ਅੰਦਾਜ਼ਾ ਹੋ ਜਾਊ ਵੀ ਮੱਝ ਕਿੰਨੇ ਟਾਈਮ ਦੀ ਸੂਈ ਵੀ ਆ। ਕੱਟੀ ਵੀ ਸੇਲ ਕਰ ਦੇਣਗੇ ਪਰ ਪ੍ਰਾਈਸ ਇਹਦੀ ਅੱਡ ਹੋਊਗੀ ਤੇ ਕੱਟੀ ਤੋਂ ਬਗੈਰ ਤੁਹਾਨੂੰ ਮੱਝ ਇੱਥੇ ਦੋ ਟਾਈਮ ਚਵਾ ਕੇ ਦਿੱਤੀ ਜਾਊਗੀ। ਤੇ ਦੁੱਧ ਥੱਲੇ ਹੈਗਾ 8 ਕਿਲੋ, ਪਰ ਜਿਹੜਾ ਮਿਣਨ ਵਾਲਾ ਦੁੱਧ ਆ 3.5 ਕਿਲੋ ਪਰ ਟਾਈਮ ਦਾ ਇਹ ਥੱਲੇ ਹਾਜ਼ਰ ਆ। 7 ਕਿਲੋ ਦੁੱਧ ਆ ਦੋਨਾਂ ਟਾਈਮਾਂ ਦੇ ਇਸ ਵਕਤ। ਤੇ ਤਾਜੀ ਦਾ ਦੁੱਧ ਮੱਝ ਦਾ ਸਰਦੀਆਂ ਦੇ ਵਿੱਚ 18 ਕਿਲੋ ਦੁੱਧ ਦਾ ਦਿੱਤਾ ਹੋਇਆ। ਬਾਕੀ ਹੁਣ ਆਪਾਂ ਨੂੰ ਪਤਾ ਕਿ ਮੌਸਮ ਹੈਗਾ ਗਰਮੀ ਦਾ, ਗਰਮੀ ਦੇ ਵਿੱਚ ਵੀ ਜਿਹੜੀ 7-8 ਕਿਲੋ ਦੁੱਧ ਤੇ ਚੱਲਦੀ ਪਈ ਆ ਵੀ ਤਾਜੀ ਦੁੱਧ ਵੀ ਚੰਗੇ ਤੇ ਚੱਲੀ ਹੋਊਗੀ। ਤੇ ਬਾਕੀ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਇਹਦੇ, ਪੂਰੀਆਂ ਚੰਗੀਆਂ ਸਾਫ ਸੁਥਰੀਆਂ ਨਾੜਾਂ, ਮਿਲਕ ਵੇਨ ਤੇ ਨਾੜਾਂ ਨਾਲ ਗੁੰਦੀ ਪਈ ਹੈ ਜਮਾ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਮਿਲਕ ਵੇਨ ਦੇਖੋ ਬਿਲਕੁਲ ਮੂਹਰਲੀ ਲੱਤ ਤੱਕ ਜਾਂਦੀ ਪਈ ਆ, ਆਪਾਂ ਤੋੜ ਕੇ ਵੀ ਦਿਖਾ ਦਿੰਦੇ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਚਗਾਠਾ ਚਗੂਠਾ ਮੈਂਹ ਦਾ ਬਹੁਤ ਡਬਲ ਆ। ਤੀਸਰਾ ਸੂਆ ਜਿਹਨਾਂ ਨੂੰ ਸੂਈ ਵੀ ਆ, ਕੱਦ ਬੈੱਡ ਪਲੀ ਪੁਲੀ ਵੀ ਬਹੁਤ ਜ਼ਿਆਦਾ ਲੈ ਉਹਦੇ ਤਲਕਣ ਹੋ ਜੂ ਇੱਧਰ। ਤੇ ਸਿੰਗ ਮੂੰਹ ਮੱਥਾ ਦੇਖੋ, ਬਾਕੀ ਚਾਰੂ ਵਗੈਰਾ ਪੂਰੀ ਫੁੱਲ ਆ, ਵਧੀਆ ਗਾਲਾ ਵਗੈਰਾ ਕਰਦੀ ਆ, ਚਾਰੇ ਪਾਸੇ ਦੇਖ ਕੇ ਤੰਦਰੁਸਤ ਆ। ਤੇ ਬਾਕੀ ਥਣ ਦੇਖੋ ਸੋਹਣਾ ਇਹਦਾ ਪੂਰਾ ਮੁੱਠੀ ਵਾਲਾ। ਤੁਹਾਨੂੰ ਵਾਜਬ ਰੇਟ ਦੇ ਵਿੱਚ ਹੁਣ ਮੱਝ ਮਿਲੂਗੀ। ਜਿਹੜੇ ਵੀਰ ਕਹਿੰਦੇ ਕਿ 18 19 ਕਿਲੋ ਦੀ ਮੈਂਹ ਲੈਣੀ ਆ, ਉਹਦਾ ਬਜਟ ਆਪਾਂ ਨੂੰ ਪਤਾ ਵੀ ਤਾਜੀ ਦਾ 1.5 2 1.5 2 ਇੱਥੇ ਜਾ ਵੜਦਾ। ਪਰ ਅੱਜ ਮੱਝ ਦੀ ਕੀਮਤ ਹੈਗੀ ਆ ਜੀ 80,000 ਰੁਪਈਆ। ਚੈੱਕ ਦੇ ਵਿੱਚ ਆਉਂਦੀ ਕੋਈ ਨਹੀਂ, ਪਰ ਸੀਮਨ ਵਾਲੀ ਗੱਲ ਬਿਲਕੁਲ ਸ਼ੋਰ ਆ, ਸ਼ੋਰ ਆ ਵੀ ਕਿ ਸੀਮਨ ਇਹਦੇ ਲੱਗਿਆ ਹੋਇਆ। ਦੁਬਾਰੇ ਵੀਰ ਕਹਿੰਦਾ ਬੜਾ ਆਟਿਆ ਵੀ ਦੇ ਗਈ ਸੀਗੀ ਇਹ, ਤੇ ਬਾਕੀ ਗਾਹਾਂ ਆਪਣੀ ਕਿਸਮਤ ਤੇ ਡਿਪੈਂਡ ਆ।
ਸੋ ਵੀਰੋ, ਦਾਣਾ ਪਾ ਕੇ ਆਪਾਂ ਤੁਹਾਨੂੰ ਧਾਰਾ ਵੀ ਮਾਰ ਕੇ ਦਿਖਾ ਦਾਂਗੇ, ਕਿਉਂਕਿ ਤੋਕੜ ਪਸ਼ੂ ਆ, ਬਹੁਤ ਵੀ ਡਰ ਜਾਂਦਾ ਕਿ 80,000 ਦੀ ਰਕਮ ਲਾਉਣੀ ਹੈਗੀ। ਉਹ ਦੇਖੋ, ਚਾਟ ਪਾਤੀ ਤੇ ਹੁਣ ਆਪਾਂ ਥੱਲੇ ਬਹਿ ਕੇ ਧਾਰਾ ਵੀ ਮਾਰ ਕੇ ਇਹਦਾ ਦਿਖਾ ਦਿੰਦੇ। ਚਾਟ ਪਾਓ ਤੇ ਆਰਾਮ ਨਾਲ ਬਹਿ ਜਾਓ। ਬੱਚਾ ਮੰਨ ਕੇ ਚਲੋ ਹਟੀ ਵੀ ਆ ਬੱਚੇ ਤੋਂ, ਕੋਈ ਬੱਚਾ ਛੱਡਣ ਦੀ ਲੋੜ ਨਹੀਂ। ਸੋ ਆਹ ਦੇਖੋ, ਆਰਾਮ ਨਾਲ ਧਰੋ ਪੀੜ੍ਹੀ ਥੱਲੇ। ਸੋ ਦੇਖੋ, ਕਿਸੇ ਤਰ੍ਹਾਂ ਦੀ ਮੰਨ ਕੇ ਚੱਲੋ ਕੋਈ ਹਿੱਲ ਚੱਲ ਨਹੀਂ, ਕੋਈ ਹੋਰ ਨਹੀਂ। ਹੁਣ ਪਾਸਮ ਦਾ ਟਾਈਮ ਲੱਗੂ, 2 ਸਕਿੰਟ ਆਪਾਂ ਵੀਡੀਓ ਰੋਕਾਂਗੇ। ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਧਾਰਾਂ ਆਪਾਂ ਵੀਡੀਓ 'ਚ ਮਾਰ ਕੇ ਦਿਖਾਉਂਦੇ ਪਏ ਆ। ਤੇ ਆਂਟੀ ਦੂਜੇ ਥਣਾਂ 'ਚ ਵੀ ਧਾਰਾਂ ਮਾਰ ਦਿਓ ਪਹਿਲਿਆਂ 'ਚੋਂ। ਸੋ ਦੇਖੋ, ਚੋਣ ਚ ਬਿਲਕੁਲ ਇੱਕ ਨੰਬਰ ਦਾ। ਪਹਿਲੇ ਥਣਾਂ 'ਚ ਧਾਰਾਂ ਮਾਰ ਦੇ, ਪਹਿਲੇ ਫੜ ਲਓ ਹੁਣ।
ਪਰਲੇ ਖਾ ਲਓ।
ਸੋ ਧਾਰਾਂ ਆਪਾਂ ਇਕੱਲੇ ਇਕੱਲੇ ਥਣਾਂ 'ਚ ਮਾਰ ਕੇ ਦਿਖਾ ਦਿੰਦੇ ਹਾਂ। ਸੋ ਹਾਲੇ ਥੋੜੀ ਉਤਰੀ, ਆਪਾਂ ਨਾਲ ਦੀ ਨਾਲ ਵੀਡੀਓ ਸਟਾਰਟ ਕਰਤੀ। ਸੋ ਦੇਖੋ ਚਵਾਈ ਵਗੈਰਾ, ਧਾਰਾ ਵਗੈਰਾ ਬਿਲਕੁਲ ਓਕੇ ਆ। ਤੇ ਪੀੜ੍ਹੀ ਪਾਓ ਤੇ ਥੱਲੇ ਆਰਾਮ ਨਾਲ ਬਹਿ ਜਾਓ ਤੇ ਕੋਈ ਮੰਨ ਕੇ ਚਲੋ ਹਿੱਲ ਚੱਲ ਨਹੀਂ 1% ਦੀ ਵੀ। ਤੇ ਨਾੜਾਂ ਵਗੈਰਾ ਵੀ ਦੇਖੋ, ਹਵਾਨੇ ਤੇ ਗੁੰਦੀਆਂ ਪਈਆਂ ਜਮਾ, ਤੇ ਚਾਰੂ ਵਗੈਰਾ ਪੂਰੀ ਫੁੱਲ ਆ। ਫੀਡ ਪਾਓ ਤੇ ਆਰਾਮ ਨਾਲ ਬਹਿ ਜਾਓ।
9.5 ਫੈਟ ਆਉਂਦੀ ਆ ਪੁੱਤ ਇਹਦੀ।
ਠੀਕ ਹੈ, ਜਾਂਦਾ ਫਿਰ 68 70 65 70 ਲਗਭਗ ਆ ਨਾ ਦੁੱਧ ਦੇ।
500 ਦੁੱਧ ਡੇਲੀ ਪਾਉਣੀ ਹੈ।
ਠੀਕ ਹੈ ਜੀ।
ਹਾਂ, 500 ਡੇਲੀ। ਮੈਂ ਉਹ ਹਿਸਾਬ ਲਵਾ ਕੇ ਪੁੱਛਿਆ ਅਗਲੇ ਨੇ।
ਸੋ ਪਿੰਡ ਜਟਾਣਾ ਕੋਠੇ, ਜ਼ਿਲ੍ਹਾ ਬਰਨਾਲਾ ਪੈ ਗਿਆ। 80,000 ਰੁਪਈਆ ਮੱਝ ਦੀ ਕੀਮਤ ਹੈ। 14 70 10 10 ਲੱਗਿਆ ਹੋਇਆ ਸੀਮਨ। ਤੇ ਆਹ ਕੱਟੀ ਇਹਦੇ ਅਲੱਗ ਰੇਟ ਹੋਊਗਾ ਜੇ ਕਿਸੇ ਵੀਰ ਨੇ ਲੈਣੀ ਹੋਵੇ। 14 70 10 ਦੀ ਵੀ ਇਹ ਕੱਟੀ ਆ। ਪਿੰਡ ਸਹਿਣਾ ਜਟਾਣੇ ਕੋਠੇ, 81468 35939 ਇਹ ਨੰਬਰ ਆ। ਧਾਰਾਂ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਤੀਆਂ, ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਮੁੱਠੀ ਵਾਲਾ ਥਣ ਆ। ਕਿਸੇ ਵੀ ਵੀਰ ਦੇ ਤੋਕੜ ਮੱਝ ਪਸੰਦ ਹੋਵੇ, ਚੰਗੀ ਮੈਂਹ ਆ ਪੂਰੀ ਪਲੀ ਵੀ, ਮੰਨ ਕੇ ਚਲੋ ਵੀ ਚੌਥੇ ਸੂਏ ਨੂੰ ਪ੍ਰੋਪਰ ਮੈਂਹ ਤਿਆਰ ਹੋ ਜਾਣਾ, ਲਗਭਗ 20 ਕਿਲੋ ਦੇ ਆਸ-ਪਾਸ, 20 ਕਿਲੋ ਦੇ ਘਰਾਂ ਚ ਵਾਲੀ ਮੈਂਹ ਹੈਗੀ ਆ। ਅੱਜ 80,000 ਕੀਮਤ ਆ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।